ਬਾਲਾ ਜੀ ਕਿੱਦਾਂ ਵੇ ਲੱਗੇ ਆ ਬੰਦੇ ਮਿਹਨਤ ਲਾਉਣ। ਹੂੰ ਕਿੱਦਾਂ ਇਹ ਜੀ ਵੀਰੋ ਸਾਡੇ ਪਿੰਡ ਦਾ ਕਲੱਬ, ਠੀਕ ਹੈ ਜੀ। ਇੱਕ ਤੁਹਾਨੂੰ ਪਹਿਲਾਂ ਸੜਕ ਤੇ ਦਿਖਾ ਲਿਆ ਸੀ, ਇੱਕ ਇਹ ਹਨਾ। ਹਾਂ ਰਿਸ਼ਮ ਭਾ ਕਿੱਦਾਂ ਬੰਦ ਕਰੀ। ਲਓ ਜੀ, ਇਹ ਆ ਵੀਰੋ ਸਾਡੇ ਪਿੰਡ ਦਾ ਕਲੱਬ, ਠੀਕ ਹੈ ਜੀ। ਮੈਂ ਕਿਹਾ ਅੱਜ ਤੁਹਾਨੂੰ ਦਿਖਾਵਾਂ ਪਿੰਡ ਦਾ ਕਲੱਬ। ਇੱਥੇ ਹੁਣ ਮਿਹਨਤ ਲਾਉਣ ਆਪਾਂ ਵੀ ਆਇਆ ਕਰਨਾ, ਠੀਕ ਹੈ ਜੀ। ਇਹ ਸ਼ਾਮ ਦੇ ਵੇਲੇ ਜ਼ਿਆਦੇ ਹੁੰਦੇ ਆ, ਉਦੋਂ ਤੁਹਾਨੂੰ ਪਤਾ ਹੀ ਆ ਹਨਾ, ਸਾਰੇ ਵੀਰ ਮਿਹਨਤ ਲਾਉਂਦੇ ਆ। ਸਾਰੇ ਮਸ਼ੀਨਾਂ ਮਸ਼ੂਨਾਂ ਘੈਂਟ ਰੱਖੀਆਂ ਪੂਰੀਆਂ, ਲੱਗੇ ਆ ਬੰਦੇ ਮਿਹਨਤ ਲਾਉਣ ਹਨਾ। ਹੂੰ ਪਿੰਡ ਦੀਆਂ ਹੋਰ ਵੀ ਤੁਹਾਨੂੰ ਚੀਜ਼ਾਂ ਦਿਖਾ ਲਾਂਗੇ ਸਾਰੀਆਂ, ਠੀਕ ਹੈ ਜੀ। ਮਿਹਨਤ ਮੁਹਨਤ ਲਾਉਂਦੇ ਮੁੰਡੇ ਸੋਹਣੇ। ਕਿੱਦਾਂ ਭਾਜੀ? ਵਾਹ ਵਧੀਆ ਵਧੀਆ ਵੇਟ ਬੂਟ ਰੱਖਿਆ ਸਾਰਾ, ਠੀਕ ਹੈ ਜੀ। ਤੇ ਤਿਆਰੀ ਕਰ ਰਹੇ ਆ ਵੇਟ ਚੱਕਣ ਦੀ ਮੁੰਡੇ। ਇੱਧਰ ਬਾਲਾ ਜੀ ਸਾਡੇ ਮਿਹਨਤ ਲਾ ਰਹੇ ਆ। ਮਸ਼ੀਨਾਂ ਮਸ਼ੂਨਾਂ ਸਾਰੀਆਂ ਨਵੀਆਂ ਲਿਆਂਦੀਆਂ ਹੁਣ, ਠੀਕ ਹੈ ਜੀ। ਤੁਹਾਨੂੰ ਪਤਾ ਹੀ ਹੈ ਤਾਂ ਹਨਾ। ਤੇ ਮੁੰਡੇ ਸਾਡੇ ਦੋ ਤਿਆਰ ਹੋਏ ਕਬੱਡੀ ਵਾਲੇ, ਵੱਡੇ ਪੱਧਰ 'ਤੇ ਖੇਡ ਰਹੇ ਆ ਕਬੱਡੀ ਵਾਲੇ ਮੁੰਡੇ, ਉਹ ਇੱਥੇ ਮਿਹਨਤ ਲਾਉਣ ਆਉਂਦੇ ਆ। ਤੁਸੀਂ ਅੱਗੇ ਜਿਹਦਾ ਇੰਟਰਵਿਊ ਦੇਖਿਆ ਹੋਣਾ ਗਗਨ ਦਾ, ਠੀਕ ਹੈ ਜੀ। ਅਤੇ ਆਪਾਂ ਵੀ ਥੋੜ੍ਹੇ ਟਾਈਮ ਤੱਕ ਆਇਆ ਕਰਨਾ ਮਿਹਨਤ ਲਾਉਣ ਇੱਥੇ ਹੁਣ, ਠੀਕ ਹੈ ਜੀ। ਅਤੇ ਪਿੰਡ ਦੇ ਵੱਲੋਂ ਬਾਹਰੋਂ ਵੀ ਆ ਕੇ ਮਿਹਨਤ ਬੰਦੇ ਲਾ ਸਕਦੇ ਆ, ਠੀਕ ਹੈ ਜੀ। ਉੱਥੋਂ ਮੈਂ ਕੀਤੀ ਸੀ ਵਿੱਕੀ ਭਾਈ ਨਾਲ ਗੱਲ, ਉਹ ਕਹਿੰਦਾ ਬਾਹਰੋਂ ਵੀ ਆ ਕੇ ਲਾ ਸਕਦੇ ਆ, ਠੀਕ ਹੈ ਜੀ। ਮਾੜੇ ਮੋਟੇ ਮੁੰਡੇ ਮਾਇਆ ਇਕੱਠਾ ਕਰਕੇ ਸਮਾਨ ਜਿੱਦਾਂ ਮਸ਼ੀਨਾਂ ਵਗੈਰਾ ਲਿਆਉਂਦੇ ਆ ਹਨਾ, ਆਹ ਸਾਰੀਆਂ ਹੀ ਸਾਰੇ ਮਸ਼ੀਨਾਂ ਵਗੈਰਾ ਲਿਆਂਦੇ ਆ ਮੁੰਡੇ ਪੈਸੇ ਪੂਸੇ ਪਾ ਕੇ, ਠੀਕ ਹੈ ਜੀ। ਅਤੇ ਨਾਲੇ ਮੁੰਡੇ ਨਸ਼ਿਆਂ ਤੋਂ ਬਚੇ ਹੋ ਆ, ਨਸ਼ਾ ਮੁਕਤ ਹੋ ਗਿਆ ਸਾਡਾ ਪਿੰਡ ਉੱਦਾਂ ਤਾਂ, ਠੀਕ ਹੈ ਜੀ। ਅਤੇ ਖੇਲਣ ਦਾ ਧਿਆਨ ਆ, ਠੀਕ ਹੈ ਜੀ। ਤਿੰਨ ਚਾਰ ਮੁੰਡੇ ਆਪਣੇ ਕਬੱਡੀ ਦੇ ਪੱਧਰ 'ਤੇ ਵੱਡੇ ਵੱਡੇ ਲੈਵਲ 'ਤੇ ਪੱਧਰ 'ਤੇ ਜਾ ਰਹੇ ਆ, ਠੀਕ ਹੈ ਜੀ। ਗਏ ਵੀ ਆ ਤਿੰਨ ਚਾਰ ਮੁੰਡੇ, ਉਹਨਾਂ ਨਾਲ ਤੁਹਾਡੀ ਇੰਟਰਵਿਊ ਵੀ ਕਰਾਵਾਂਗੇ, ਠੀਕ ਹੈ ਜੀ। ਅਤੇ ਬਾਕੀ ਦੇਖਦੇ ਹਾਂ, ਠੀਕ ਆ। ਮੁੰਡੇ ਮਾੜੇ ਸੰਗਦੇ ਆ ਵਿੱਚ ਵਿੱਚ ਉੱਦਾਂ ਸਾਰੇ ਜਾਣੇ।
ਲਾਉਂਦੇ ਵੱਡੇ ਪੱਧਰ ਤੇ ਮੁੰਡੇ ਐਨ ਪੂਰੇ। ਦੇਖੋ ਬੀੜ ਵਾਲੇ ਚੱਕ ਰਹੇ ਆ ਹਨਾ। ਇੱਧਰ ਮੁੰਡਾ ਮਿਹਨਤ, ਚੱਲ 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 ਲਾ ਦੇ। ਠੀਕ ਹੈ, ਚਲੋ ਠੀਕ ਹੈ ਜੀ, ਟੱਕਰਾਂਗੇ ਅਗਲੇ ਬਲੌਗ ਦੇ ਵਿੱਚ। ਸ਼ੇਅਰ ਕਰ ਦਿਓ, ਲਾਈਕ ਕਰਿਓ। ਮੁੰਡੇ ਜਿਹੜੇ ਆਪਣੇ ਤੁਹਾਨੂੰ ਦੱਸਿਆ ਕਬੱਡੀ ਵਾਲੇ ਲਵਾਂਗੇ ਉਹਨਾਂ ਦੀ ਭਰਾਵਾਂ ਦੀ ਇੰਟਰਵਿਊ ਕਿਸੇ ਟਾਈਮ, ਠੀਕ ਹੈ ਜੀ। ਤੇ ਹੁਣ ਆਪਾਂ ਪੋਡਕਾਸਟ ਕਰਿਆ ਕਰਨੇ ਵੀਰੋ, ਠੀਕ ਹੈ ਜੀ। ਤੇ ਦੋ ਤਿੰਨ ਸਿੰਗਰਾਂ ਦੇ ਕਰਨੇ ਆਪਣੇ ਵੀਰਾਂ ਦੇ, ਠੀਕ ਹੈ ਜੀ। ਤੇ ਚੈਨਲ 'ਤੇ ਬਣੇ ਰਹੋ, ਬਲੌਗ ਦੇਖਦੇ ਰਹੋ, ਠੀਕ ਹੈ ਜੀ। ਤੇ ਪੋਡਕਾਸਟ ਦੇ ਵਿੱਚ ਵੀ ਟੱਕਰਾਂਗੇ, ਨਾਲੇ ਤੁਹਾਨੂੰ ਬਲੌਗ ਦਿਖਾ ਲਾਂਗੇ, ਵਧੀਆ ਤੋਂ ਵਧੀਆ ਹੁਣ ਪਾਵਾਂਗੇ, ਠੀਕ ਹੈ ਜੀ। ਆਪਾਂ ਪਿੰਡਾਂ ਦੇ ਵਿੱਚ ਤੁਹਾਨੂੰ ਦੱਸਿਆ ਸੀ ਜਿੱਦਾਂ ਪਿੰਡਾਂ ਦੇ ਵਿੱਚ ਕਰਨ ਜਾਣਾ ਹਨਾ, ਉਹ ਵੀ ਤੁਹਾਨੂੰ ਦਿਖਾ ਲਿਆ, ਹੁਣ ਤੱਕ ਥੋੜ੍ਹੇ ਕੁ ਦਿਨਾਂ ਤੱਕ ਦੇਖਣ ਨੂੰ ਮਿਲੂਗਾ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼ੇਅਰ ਕਰ ਦਿਓ ਜੀ, ਸਤਿ ਸ਼੍ਰੀ ਅਕਾਲ। ਉਹ ਟਾਇਰ ਦਾ ਇੱਦਾਂ ਹੋਣਾ, ਮੁੰਡੇ ਆ ਕੇ ਪਹਿਲਾਂ ਟਾਇਰ ਖਿੱਚਦੇ ਆ, ਦੌੜ ਲਾਉਂਦੇ ਇੱਥੇ, ਲੀਕਾਂ ਜਿਹੀਆਂ ਬਣੀਆਂ ਤੁਹਾਨੂੰ ਦਿਖਦੀਆਂ ਹੋਣੀਆਂ ਫੇਰ ਕਲੱਬ ਦੇ ਅੰਦਰ, ਠੀਕ ਹੈ ਜੀ। ਤੇ ਟਾਇਰ ਵੀ ਖਿੱਚਦੇ ਜ਼ਰੂਰ, ਠੀਕ ਹੈ। ਦੋ ਤਿੰਨ ਗੇੜੇ ਜਿਹਨਾਂ 'ਚ ਦਿੰਦੇ ਆ ਕਬੱਡੀ ਵਾਲੇ ਮੁੰਡੇ, ਠੀਕ ਹੈ ਜੀ। ਤੇ ਸ਼ੇਅਰ। ਇਹ ਸੀ ਵੀਰੋ ਕਲੱਬ ਸਾਡੇ ਪਿੰਡ ਦਾ, ਠੀਕ ਹੈ ਜੀ। ਤੇ ਇੱਦਾਂ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਉਂਦੇ ਰਵਾਂਗੇ। ਨਾਲੇ ਹੁਣ ਪਿੰਡਾਂ ਦੇ ਵਿੱਚ ਆਪਾਂ ਜਾਣਾ ਸ਼ੁਰੂ ਕਰਨਾ, ਤੁਹਾਨੂੰ ਦੱਸਿਆ ਸੀ ਜਿੱਦਾਂ ਅੱਗੇ ਨਾ, ਤੁਹਾਨੂੰ ਪਤਾ ਹੀ ਹੋਣਾ ਪਿੰਡਾਂ 'ਚ ਆਪਾਂ ਕਿਹਾ ਸੀ। ਨਾਲੇ ਹੁਣ ਕਰਿਆ ਕਰਨੀ ਪੋਡਕਾਸਟ, ਠੀਕ ਹੈ ਜੀ, ਕਰਾਂਗੇ ਵਧੀਆ, ਠੀਕ ਹੈ ਜੀ। ਦੇਖਦੇ ਰਹੋ, ਚੈਨਲ 'ਤੇ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ। ਤੇ ਕੱਲ੍ਹ ਤੋਂ ਕਲਾ।